ਠੀਕ ਹੈ।
ਵਾਲ ਖਾਂਦੀ ਆ।
ਆ ਇੱਕ ਮੇਰੀ ਭਰਜਾਈ ਆ, ਉਹਦੀ ਬਾਂਹ ਜੀ ਆਇਆ ਦੇਬੋ, ਆ ਵੇ ਦੇਬੋ, ਆ ਵੇ ਖੜੀ।
ਹੈ ਦਿਖਾਈ ਮੜੀ ਦੇਬੋ ਦੁਬਾਰਾ।
ਆ ਵੇ।
ਠੀਕ ਹੈ।
ਅੱਛਾ, ਬਾਂਹ ਐ ਕਰੀ ਹੋਈ।
ਟੇਢੀ ਜਿਹੀ ਕਰੀ ਖੜੀ ਹੈ।
ਆ ਮਿਸਤਰੀਆਂ ਦਾ ਨੰਬਰ, ਜਿਹੜੇ ਮਿਸਤਰੀ ਹੁੰਦੇ ਸੱਪ ਹੀ ਹੁੰਦੇ ਆ ਉਹ। ਆ ਹਾਂ, ਆ ਇੱਕ ਸਾਡਾ ਬੰਦਾ, ਇਹਦੀ ਡੂੜ ਲਾਤੀ ਆ।
ਠੀਕ
ਆ ਮੇਰੀ ਆਪਦੀ ਕੁੜੀ ਖੜੀ ਮੇਲੋ।
ਠੀਕ ਹੈ।
ਤੂੰ ਤਾਂ ਨਿਸ਼ਾਨੀ ਦੱਸਿਆ ਕਰਨਾ।
ਜੱਗਾ ਰੋਡੇ।
ਹਾਂ, ਜੱਗਾ ਰੋਡੇ ਕੀ ਕਰਦਾ ਹੈ?
ਉਹ ਕਰਦਾ ਇਹਦਾ ਮੂਵੀ ਦਾ ਕੰਮ।
ਠੀਕ ਹੈ।
ਅੱਛਾ।
ਆ ਦੁਕਾਨ ਬਾਗੇ ਵਾਲੇ ਬੱਸ ਅੱਡੇ ਦੇ ਮੂਹਰੇ ਆ, ਮੋਗੇ ਤੋਂ ਰੋਡ ਸਿੱਧਾ ਜਾਂਦਾ ਮੁਕਤਸਰ ਨੂੰ।
ਹਾਂ।
ਊਂ ਯਾਦ ਨਹੀਂ ਹੈਗੇ ਹੈ ਬਾਪੂ?
ਕਿਵੇਂ?
ਪੜਿਆ ਹੈ ਨਹੀਂ ਜਾਣੀ?
ਨਾ।
ਜਮਾ ਨਹੀਂ ਪੜਿਆ?
ਨਾ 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 ਨਾ।
ਤੇ ਨੰਬਰ ਕਿੰਨੇ ਆ ਤੇਰੇ ਕੋਲੇ ਡਾਇਰੀ 'ਚ?
ਸੌ। ਇਹ ਤਾਂ ਬਾਹਲੇ ਆ, ਇੰਨੀਆਂ ਕਾਪੀਆਂ ਘਰੇ ਪਈਆਂ, ਪੰਜਾਬ ਦਾ ਨੰਬਰ ਲੈ ਲਾ।
ਠੀਕ ਹੈ। ਠੀਕ ਹੈ। ਇਹ 'ਚ ਕੀ ਖਾਸੀਅਤ ਦੱਸ, ਕੀ ਹੈ ਗੱਲਬਾਤ ਇਹਦੇ 'ਚ? ਡਾਇਰੀ ਦੇ ਉੱਤੇ ਨੰਬਰ ਲਿਖੇ ਹੋਏ ਨੇ।
ਹਾਂ।
ਤੇ ਨਾਲ?
ਅਨਪੜ੍ਹ ਬੰਦਾ ਹਾਂ।
ਹੂੰ।
ਮੈਂ ਦੱਸਣਾ ਵੀ ਫਲਾਣੇ ਦਾ ਫਲਾਣੇ ਦਾ, ਨਿਸ਼ਾਨੀਆਂ ਲਾਈਆਂ, ਨਿਸ਼ਾਨੀਆਂ, ਨਿਸ਼ਾਨੀ ਵੇਖ ਕੇ ਮੈਂ ਦੱਸਣਾ ਵੀ ਫਲਾਣੇ ਬੰਦੇ ਦਾ।
ਅੱਛਾ, ਠੀਕ ਹੈ।
ਅੱਛਾ।
ਲੈ ਦੇਖੀਏ ਨਿਸ਼ਾਨੀਆਂ ਕਈਆਂ ਜਿਹੀਆਂ ਲਾਈਆਂ ਨੇ।
ਚੱਲ ਹੁਣ ਦੱਸੀ ਚ ਬੋਲੀ ਚੱਲ।
ਆ ਥੱਲੇ ਹਾਥੀ ਜਗੀ ਸੱਪ ਹੈ ਉਹ।
ਸੰਤ ਰਾਮ ਹਾਥੀ।
ਹੈਂ?
ਸੰਤ ਰਾਮ ਹਾਥੀ। ਬਹੁਜਨ ਦਾ।
ਠੀਕ ਹੈ।
ਆ ਮੇਰਾ ਭਤੀਜਾ ਮੇਸਰੀ ਰਹਿੰਦਾ, ਮਿਸਤਰੀ ਆ, ਤਿੰਨ ਕਰੰਡੀਆਂ ਪਈਆਂ।
ਇੱਧਰ ਆ ਜਾ।
ਆ ਬੋਨੇ ਦਾ ਮੈਂ ਬੰਦਾ ਮਹਿਰੋਂ ਸ਼ਰਮਾ, ਪੈਸੇ ਕੱਢਦਾ ਆ, ਏਟੀਐਮ ਆ ਗੂਠੇ ਵਾਲਾ।
ਠੀਕ ਹੈ।
ਆ ਮੇਰੀ ਆਪਦੀ ਕੁੜੀ ਖੜੀ ਮੇਲੋ।
ਠੀਕ ਹੈ।
ਆ ਮੇਰਾ ਦੋਹਤਾ ਲੱਖਾ, ਆਵੇ ਲਿਖਿਆ ਵੀ ਹੈ।
ਹੂੰ।
ਆ ਇਹ ਨਾਈ ਦਾ ਰਾਜੂ।
ਹੂੰ, ਰਾਜੂ।
ਨਾਈ ਕੈਂਚੀ।
ਕੈਂਚੀ। ਅੱਛਾ।
ਆ ਮੇਰੀ ਸਾਲੀ ਆ ਨਾਗੇਸਰਾ ਪਾਛੋ, ਆ ਵੀ ਲਿਖਿਆ ਪਿਆ।
ਹਾਂ। ਅੱਛਾ।
ਹੂੰ।
ਫੋਟੋ ਦਾਦਾ ਕਹਿੰਦਾ ਸਾਲੀ।
ਮਿੰਦਾ ਆ, ਛਿੰਦਾ ਮੈਂਬਰ।
ਅੱਛਾ।
ਸੁੱਖਾ ਸਰਪੰਚ।
ਹੂੰ।
ਅੱਛਾ।
ਹੁਣ ਦਾ ਜਿਹੜਾ ਹੋਣ ਵਾਲਾ।
ਠੀਕ ਆ ਬਾਈ, ਲਵੀ ਬੈਠਾ।
ਆ ਬੈਠਾ ਬਾਈ।
ਇਹਨਾਂ ਦਾ ਨਿਸ਼ਾਨ
ਤੇਰਾ ਹੀ ਆ ਬਾਈ ਨੰਬਰ।
ਇਹਨਾਂ ਦਾ ਨਿਸ਼ਾਨ ਸੀ ਟਰੈਕਟਰ।
ਅੱਛਾ, ਟਰੈਕਟਰ ਹੀ ਛਾਪ ਲਿਆ।
ਹੂੰ। ਆ ਹੈਗਾ ਅਮਰਜੀਤ ਫੌਜੀ।
ਹੂੰ।
ਆ ਵੀ ਲਿਖਿਆ ਪਿਆ। ਜੀਤਾ ਫੌਜੀ, ਦੋਏ ਭਰਾ।
ਅੱਛਾ।
ਆ ਵੱਡਾ, ਆ ਛੋਟਾ, ਇਹ ਛੁ- ਇਹ ਪਿਲਸਣ ਆ ਗਿਆ, ਆ ਆਇਆ ਨਹੀਂ। ਇਹ ਵੱਡਾ, ਇਹਦੇ ਦੋ ਪਿਸਤੌਲ ਆ, ਨਿੱਕਾ ਉਹਦੇ ਇੱਕ।
ਠੀਕ ਹੈ।
ਆ ਨੰਬਰ ਹੈ ਨਿੱਕੀ ਬੱਧਣੀ ਦਾ, ਕੁਲਵੰਤ ਫੌਜੀ ਪਿਸਤੌਲ।
ਹਾਂ।
ਠੀਕ ਹੈ।
ਅੱਛਾ, ਪਿਸਤੌਲ।
ਹਾਂ, ਆਵੇ ਨਾਮ ਹੀ ਲਿਖਿਆ ਪਿਆ।
ਨਾਮ ਜਾਣੀ ਬਾਪੂ ਨੂੰ ਊਂ ਪਤਾ ਵੀ ਇੱਥੇ ਲਿਖਿਆ ਪਿਆ, ਊਂ ਪੜ੍ਹਨਾ ਨਹੀਂ ਆਉਂਦਾ।
ਸਿਮਲਾ ਭੱਟੀ।
ਹੂੰ।
ਇਹ ਵੀ ਗਾਉਣ ਵਜਾਉਣ ਦਾ ਪਹਿਲਾਂ ਨੈਟ ਨੁੱਟ ਤੇ ਪਾਉਂਦਾ ਹੁੰਦਾ ਸੀ।
ਅੱਛਾ, ਆ ਨਾਲ ਉਹ ਸਾਪੀ ਹੋਈ ਆ।
ਇਹ ਤੁੰਬੀ।
ਠੀਕ ਹੈ।
ਆ ਮੇਰਾ ਆਪਦਾ ਨੰਬਰ ਆ ਸਤਾਸੀ ਦੋ ਸੌ ਸੱਤਰ ਸਤਾਈ ਜ਼ੀਰੋ ਅੱਸੀ।
ਠੀਕ ਹੈ। ਇਹ ਤੇ ਫਿਰ ਬਾਪੂ ਕੋਈ ਲਾਈ ਨਹੀਂ ਨਿਸ਼ਾਨੀ ਊਂ?
ਇਹਦਾ ਮੈਨੂੰ ਹੀ ਯਾਦ ਆ।
ਬੰਦਾ ਜਿਹਾ ਹੀ ਬਣਾ ਲੈਂਦਾ, ਹੋਰ ਨਹੀਂ।
ਬੰਦਾ ਕਿ ਕੋਈ ਬੁੜੀ ਬਣਾਵਾਂਗੇ।
ਠੀਕ ਹੈ।
ਆ ਚਚਿੰਦਰ ਡੈਰੀ ਵਾਲਾ।
ਹਾਂ।
ਦੋ ਡਰਮ ਦੁੱਧ ਵਾਲੇ ਪਏ।
ਠੀਕ ਹੈ।
ਆ ਰੇੜਮਾ ਉਹ ਦਰਿਆ ਤੇ ਰਾਜ ਅਹ ਹੈਗਾ, ਇਹਦਾ ਨਾਂ ਰਾਜਾ।
ਹੂੰ।
ਰੇੜੀ ਬਾਈ ਦੱਸ ਦੇਣਾ।
ਨਹੀਂ ਨਹੀਂ, ਇਹ ਹੈਗਾ ਟਰਾਲਾ ਰੇਤੇ ਵਾਲਾ।
ਠੀਕ ਹੈ।
ਸਾਹਿਬ।
ਹੂੰ।
ਅੱਛਾ।
ਬਲਵੀਰ ਫੌਜੀ।
ਹੂੰ।
ਹੂੰ।
ਆ ਰਫਲ ਹੈ, ਆ ਉਹਦਾ ਨਾਂ ਹੈ।
ਹੂੰ। ਅੱਛਾ।
ਆ ਇੱਕ ਸਾਡੀ ਨੂੰਹ ਆ, ਉਹਨੂੰ ਬਿੱਲੀ ਬਿੱਲੀ ਆਂਦੇ ਸੀ, ਆ ਬਿੱਲੀ ਆ, ਮੋਗੇ ਰਹਿੰਦੀ, ਆਵੇ ਉਹਦਾ ਨਾਂ।
ਬਿੱਲੀ ਸਾਪੀ ਹੋਈ ਆ।
ਆ ਨਰੇਗਾ ਦਾ ਨੰਬਰ ਆ।
ਹੂੰ।
ਹੂੰ।
ਆ ਮਾਸਟਰ ਰੋਲ ਆ, ਪੈਨ ਆ।
ਹੂੰ।
ਅੱਛਾ।
ਇਹ ਨਿੰਮਾ ਨਿਰਮਲ ਆ ਵੀ ਲਿਖਿਆ ਪਿਆ, ਲਿਖਿਆ ਨਾ?
ਹਾਂ, ਲਿਖਿਆ ਹੋਇਆ ਜੀ।
ਵੀ ਲਿਖੇ ਤਾਂ ਤੇਰੇ ਨਹੀਂ ਜਾਣੀ, ਤੂੰ ਤਾਂ ਨਿਸ਼ਾਨੀ ਵੀ ਦੱਸਿਆ ਕਰਨਾ।
ਜੱਗਾ ਰੋਡੇ।
ਹਾਂ, ਜੱਗਾ ਰੋਡੇ ਕੀ ਕਰਦਾ ਹੈ?
ਉਹ ਕਰਦਾ ਇਹਦਾ ਮੂਵੀ ਦਾ ਕੰਮ।
ਠੀਕ ਹੈ।
ਅੱਛਾ।
ਆ ਦੁਕਾਨ ਬਾਗੇ ਵਾਲੇ ਬੱਸ ਅੱਡੇ ਦੇ ਮੂਹਰੇ ਆ, ਮੋਗੇ ਤੋਂ ਰੋਡ ਸਿੱਧਾ ਜਾਂਦਾ ਮੁਕਤਸਰ ਨੂੰ।
ਹਾਂ।
ਆ ਮੇਰੇ ਸਾਲੇ ਦਾ ਮੁੰਡਾ ਹੈ, ਇਹ ਨਾਈ ਦਾ ਕੰਮ ਕਰਦਾ।
ਅੱਛਾ ਜੀ।
ਕੈਂਚੀ ਉਸ ਤਰ੍ਹਾਂ।
ਅੱਛਾ।
ਜੇ ਕੋਈ ਨੰਬਰ ਦੀ ਸ਼ੱਕ ਹੋਵੇ, ਫੋਨ ਵੀ ਕਰਾ, ਗੱਲ ਵੀ ਕਰਾ ਦੂੰਗਾ।
ਅੱਛਾ।
ਆ ਸਾਡੇ ਪਿੰਡ ਦਾ ਕੋਨੂੰ ਕੈਂਚੀਆਂ ਵਾਲੇ ਆਂਦੇ ਸੀ ਪੱਪੂ।
ਹਾਂ।
ਆ ਕੈਂਚੀ ਪਈ ਹੈ।
ਅੱਛਾ।
ਆ ਰੌਕਿਆਂ ਦਾ ਨੰਬਰ ਆ ਅਮਰਾ।
ਹਾਂ, ਇਹ ਇਹ ਕੀ ਆ?
ਇਹ ਟਰੈਕਟਰਾਂ ਦਾ ਥੌੜੇ।
ਅੱਛਾ, ਮਿਸਤਰੀ ਆ।
ਆ ਕਣਕ ਵੰਡਣ ਵਾਲੇ ਦਾ ਕੰਮ ਆ, ਬੁੱਸ ਵਾਲੇ ਵਾਲੇ ਦਾ ਛਿੰਦਾ।
ਹਾਂ।
ਉਹ ਕੱਪ ਮਾਸਟਰ ਰੋਲ ਜਿਹਦੇ ਤੋਂ ਲਿਖਾਈ ਕਰਦਾ।
ਹਾਂ।
ਠੀਕ ਹੈ।
ਆ ਥਰਾਜ ਦੇ ਹੈਗੇ ਗੱਡੀਆਂ ਵਾਲੇ।
ਹੂੰ।
ਮੇਰੇ ਯਾਰ ਆ ਜਿਹੜੇ ਬੱਠਲ ਜੇ ਵੇਚ ਦਿੰਦੇ ਆ।
ਹਾਂ।
ਕੈਂਚੀ ਪਈ ਆ, ਆ ਥੋੜਾ ਪਿਆ, ਕੈਂਚੀ ਪਈ ਆ।
ਹਾਂ।
ਕੋਸਾ ਬੱਠਲ ਜੇ ਬਣਾਏ ਪਏ ਨੇ।
ਇਹ ਬੱਠਲ ਵਾਲਾ ਫਿਰ ਉਹ ਪਲਾਸਟਿਕ ਦੇ। ਆ ਸਾਡੇ ਪਿੰਡ ਦਾ ਬੰਦਾ ਭਾਈ ਕੇ ਵਾੜੇ ਰਹਿੰਦਾ।
ਹਾਂ।
ਮਹਿਰਿਆਂ ਦਾ।
ਹਾਂ।
ਆ ਬੋਕੀ ਜਿਹੜੀ ਬੋਰ ਚ ਮਾਰਦੇ ਆਪਾਂ।
ਅੱਛਾ।
ਠੀਕ ਆ।
ਉਹ ਤਾਰ ਆ ਤਾਂ ਥੱਲੇ ਬੋਕੀ ਆ।
ਹਾਂ।
ਠੀਕ ਹੈ।
ਆ ਇੱਕ ਮੇਰੀ ਭਰਜਾਈ ਆ, ਉਹਦੀ ਬਾਂਹ ਜੀ ਆਇਆ ਦੇਬੋ, ਆ ਵੇ ਦੇਬੋ, ਆ ਵੇ ਖੜੀ।
ਹੈ, ਦਿਖਾਈ ਮੜੀ ਤੇ ਦੁਬਾਰਾ।
ਆ ਵੇ।
ਠੀਕ ਹੈ।
ਅੱਛਾ, ਬਾਂਹ ਆ ਕਰੀ ਹੋਈ।
ਟੇਢੀ ਕਰੀ ਖੜੀ ਆ।
ਆ ਬਹਾਦਰ।
ਹਾਂ।
ਹਾਂ।
ਇਹਦੀ ਗੋਭੀ ਲਾਈ ਸੀ, ਆ ਗੋਭੀ ਦਾ ਫੁੱਲ ਹੀ ਆ।
ਠੀਕ ਹੈ। ਹਾਂ।
ਆ ਗਾਗੀ।
ਹਾਂ।
ਮੇਰੇ ਖੇਤ ਦਾ ਗੁਆਂਢੀ ਆਪਣੇ ਦਾ ਉੱਥੇ ਦਾ।
ਹਾਂ।
ਉਹਨਾਂ ਕੋਲੇ ਬੱਕਰੀਆਂ ਸੀ।
ਅੱਛਾ, ਬੱਕਰੀ ਹੈ।
ਆਹ ਬੱਕਰੀ ਤਾਰਾਂ ਪੰਜ ਗਰਾਈ।
ਹੂੰ।
ਮਸ਼ੀਨ ਇਹਦੇ ਕੋਲੇ ਵੱਡੀ।
ਅੱਛਾ।
ਆ ਥੌੜਾ ਪਲਾਸ ਪਿਆ।
ਅੱਛਾ।
ਆ ਹੈਗਾ ਲੱਖਾ।
ਹੂੰ।
ਲੱਖਾ ਹੀ ਆ।
ਹਾਂ, ਹਾਥੀ ਵਾਲਾ ਜੀ।
ਹਾਥੀ, ਇਹ ਵੀ ਸਾਡੇ ਪਿੰਡ ਦਾ।
ਅੱਛਾ, ਉਹ ਸਾਪਿਆ ਹੋਇਆ ਦੇਖ।
ਹੂੰ।
ਆ ਸਕੂਟਰ ਵਾਲੇ ਦਾ ਨੰਬਰ ਆ, ਪੇਚਕਸ ਤੇ ਆ ਚਾਬੀ। ਹੁਣ ਮੈਨੂੰ ਪੜ੍ਹਨਾ ਨਹੀਂ ਆਉਂਦਾ ਮੈਨੂੰ।
ਅੱਛਾ।
ਆ ਮਿਸਤਰੀਆਂ ਦਾ ਨੰਬਰ, ਜਿਹੜੇ ਮਿਸਤਰੀ ਦੇ ਸੱਪ ਹੀ ਹੁੰਦੇ ਆ ਉਹ। ਆ ਨੰਬਰ ਆ ਜਲਾਲਾਬਾਦ ਦਾ ਸਵਰਨਾ, ਸਪੀਕਰ ਸੀ ਉਹਦੇ ਕੋਲੇ।
ਹੂੰ। ਅੱਛਾ, ਰੇਡੀਓ।
ਆ ਹਾਂ, ਆ ਆ ਬੈਟਰੀ ਪਈ ਆ, ਉਹ ਤੂੰ ਤੂੰ ਜਿਹਾ ਪਿਆ। ਆ ਨੰਬਰ ਦਵਾਈਆਂ ਵਾਲੇ ਦਾ।
ਹੂੰ।
ਅੱਛਾ।
ਆ ਨੰਬਰ ਫੇਰ ਹਾਥੀ ਵਾਲੇ ਦਾ।
ਠੀਕ ਹੈ।
ਆ ਨੰਬਰ ਹਮੋਰ ਦਾ, ਘਮਿਆਰਾਂ ਦੇ ਮੁੰਡੇ ਦਾ।
ਹੂੰ।
ਹੈ ਮੋਗੇ ਦਾ, ਹਮੋਰ ਰਹਿੰਦਾ।
ਹੂੰ।
ਇਹ ਕੀ ਬਣਾਉਂਦਾ?
ਸੀ ਸੀ।
ਠੀਕ ਹੈ।
ਆ ਮੇਰੇ ਭਾਣਜੇ ਦਾ ਨੰਬਰ ਆ, ਨਿੱਕੀ ਵੱਡੀ ਵਧਣੀ ਤੋਂ।
ਹੂੰ।
ਇਹ ਸਟੋਰਾਂ ਨਾਲ ਤਰਪਾਲ ਨਾਲ ਨਹੀਂ ਚੱਕੇ ਢੱਕਦੇ ਆ, ਉਹ ਆ ਬਾਲੀ ਬਾਲੀ।
ਅੱਛਾ।
ਆ ਹੈਗਾ ਬੱਧਨੀ ਦਾ ਨੰਬਰ ਇਹ ਹੈ।
ਹੂੰ।
ਕੀਸ਼ਾ ਕ੍ਰਿਸ਼ਨ।
ਅੱਛਾ।
ਇਹ ਕੀ ਹਿਸਾਬ
ਕ੍ਰਿਸ਼ਨ ਹੀ ਹੈ। ਹਾਂ ਹੈ।
ਹਾਂਜੀ ਹਾਂ।
ਹਾਂ, ਆ ਛੋਟੀ
ਇਹ ਸਾਪਿਆ ਕੀ ਹੋਇਆ ਸੀ ਬਾਪੂ?
ਸੱਪ।
ਸੱਪ।
ਸੱਪ ਵਾਲੇ ਨੇ ਡੈਰੀ ਚ।
ਛੋਟੀ ਪੰਜ ਗਰਾਈ ਦਾ।
ਹਾਂ।
ਸਾਡੇ ਸਾਲੇ ਨਰਮਾ ਚੁਗਣ ਜਾਂਦੇ ਹੁੰਦੇ ਸੀ।
ਹਾਂ।
ਆ ਨਰਮੇ ਦਾ ਬੂਟਾ।
ਅੱਛਾ।
ਆ ਵੀ ਬੱਧਨੀ ਦਾ ਨੰਬਰ ਆ, ਢੋਲੀ।
ਹੂੰ।
ਸਪਰੇਅ ਕਰਦਾ।
ਹੂੰ।
ਅੱਛਾ, ਆਹ ਢੋਲੀ ਛਾਪੀ ਹੋਈ ਹੈ।
ਹਾਂ, ਢੋਲੀ ਛਾਪੀ ਹੈ, ਕਿੰਦਾ।
ਠੀਕ ਹੈ।
ਕਿੰਦਾ ਹੀ ਆ ਨਾ?
ਹਾਂ।
ਆ ਨੰਬਰ ਫੇਰ ਬੱਗਿਆਣਾ ਪਿੰਡ।
ਹੂੰ।
ਹੂੰ।
ਇਹ ਤਾਂ ਲੰਘ ਗਿਆ ਅੱਗੇ।
ਆਹ ਕੀ ਆ ਬਾਪੂ?
ਇਹ ਬਾਈ ਕੋਈ ਦਾਰੂ ਪੀਂਦਾ, ਆਦ ਗਿਆ ਪਿਆ, ਬੋਤਲ ਪਈ ਆ।
ਇਹ ਬੰਦੇ ਦਾ ਨਾਂ ਨਹੀਂ ਦੱਸਣਾ।
ਆ ਫੇਰ ਢੋਲੀ ਸਪਰੇਅ ਵਾਲੇ ਦੀ।
ਹਾਂ।
ਆ ਵੇ ਆ ਮੇਰਾ ਪੋਤਾ ਇੱਥੇ ਫਿਰਦਾ।
ਹੂੰ।
ਆ ਇਹਦੀ ਬੋਤਲ ਪਈ ਹੈ।
ਹੂੰ।
ਆ ਪਊਆ ਪਿਆ ਤੇ ਆ ਕੱਪ ਪਿਆ ਆ ਵੀ ਉਹਦਾ ਕੁੱਤੀ ਕੁੱਤੀ ਦਾ ਆ ਨੰਬਰ ਹੀ ਉਸੇ ਦਾ।
ਨਿਸ਼ਾਨੀ ਵਾਲੇ ਕੱਪੇ ਲਾਏ ਨਾ ਬਾਪੂ।
ਹਾਂ, ਭਾਈ ਕੇ ਵਾੜੇ ਦਾ ਨੰਬਰ ਮੇਰਾ ਸਾਡੂ ਹੈ ਸੇਵਕ।
ਹੂੰ।
ਲੱਕੜ ਦਾ ਕੰਮ ਕਰਦਾ ਈ ਆਰਾ।
ਹੂੰ।
ਆ ਨਿੱਕੇ ਮਹਿਰੇ ਦਾ ਨੰਬਰ ਹੈ।
ਦੇਖਾ ਨਿੱਕੇ ਮਾਰੇ ਨੂੰ ਦਿਖਾਈ।
ਨਿੱਕਾ ਮੇਰਾ।
ਮੇਰਾ ਬਾਇਆ ਵਾ ਛੋਟਾ।
ਹੂੰ।
ਇਹ ਬਾਲਾ ਹੀ ਹੋਰ ਬਣਾਇਆ ਹੋਇਆ।
ਅੱਛਾ।
ਹਾਂ।
ਇਹ ਲਾਲ ਪੈਨ ਚ ਕਿਵੇਂ?
ਆ ਲੱਖੂ ਦਾ, ਕੈਂਚੀਆਂ ਵਾਲੇ ਦੇ ਦਾ, ਉਹਦੀ ਫੈਂਸ ਨਹੀਂ ਆ, ਦਸਾਂ ਦਾ ਨੋਟ ਪਿਆ।
ਫਾਈਨਾਂਸ ਕਰਦਾ।
ਫਾਈਨਾਂਸ ਕਰਦਾ।
ਹਾਂ।
ਹਾਂ, ਕਿਹੜਾ ਬੈਠਾ ਬਾਪੂ?
ਇਹ ਇਹ ਤਾਂ ਮੇਰੀ ਸਾਲੀ ਹੈ, ਲੰਘ ਗਿਆ ਨੰਬਰ ਉਧਰ ਉਹ ਨਾਗੇ ਸਰਾ।
ਦੋ ਗਿੱਲਾ ਭਰੀ ਖੜਾ।
ਮੱਖਣ ਚੁੱਪ ਕੀਤੀ।
ਹੂੰ।
ਹਾਂ, ਚੁੱਪ ਕੀਤੀ।
ਹਾਂ, ਆਹ ਇੱਕ ਸਾਡਾ ਬੰਦਾ, ਇਹਦੀ ਡੂੜ ਲਾਤੀ ਆ।
ਆ ਕੀ ਨੇਗੇ?
ਇਹ ਗੋਪੀ ਆਲੂ ਵਾਲਾ।
ਹਾਂ।
ਆ ਰਾਸ਼ਨ ਆ, ਬੀ ਆ ਗੋਲੀ।
ਠੀਕ ਹੈ।
ਆ ਇੱਕ ਮੇਰਾ ਸਾਲਾ, ਉਹ ਮੱਝਾਂ ਦਾ ਵਪਾਰ ਕਰਦਾ, ਕੁਲਵੰਤ।
ਆ ਮੱਝ।
ਆ ਮੱਝ ਖੜੀ ਹੈ।
ਠੀਕ ਹੈ।
ਆ ਨੰਬਰ ਇਹ ਬਾਹਰਲਾ।
ਮੱਖਣ ਸਿੰਘ ਲਿਖਿਆ ਹੋਇਆ ਜੀ।
ਹਾਂ, ਬਾਹਰਲਾ ਆ। ਵੀ ਪੰਜ ਗਰਾਈ ਦਾ ਨੰਬਰ ਹੈ ਚਮਕੌਰ ਆ ਵੀ ਲਿਖਿਆ ਆ ਡਾਕਟਰ ਗਗਨ।
ਇਹ ਡਾਕਟਰ ਦੀ ਟੂਟੀ ਜੀ ਬਣਾਈ ਹੋਈ ਹੈ।
ਆ ਵੇ ਗੱਲ ਢਿੱਡ ਤੇ ਰੱਖ ਕੇ ਤੇ ਕੰਨ ਚਲਾ ਲੈਂਦੇ।
ਠੀਕ ਹੈ।
ਆ ਮੇਰੇ ਮੁੰਡੇ ਦਾ ਨੰਬਰ ਹੈ ਨਿੰਮਾ।
ਅੱਛਾ।
ਆ ਬਾਹਰਲਾ ਨੰਬਰ ਆ। ਆ ਸਕੂਟਰ ਵਾਲਾ ਮੇਰਾ ਇੱਕ ਯਾਰ ਆ ਮੋਗੇ।
ਠੀਕ ਆ।
ਇਹ ਘਟਨਾ
ਆ ਮੇਰੇ ਛੋਟੇ ਪੋਤੇ ਦਾ ਨੰਬਰ ਆ ਬਾਹਰ ਆ ਉਹ ਮਲੇਸ਼ੀਆ, ਤੇ ਆ ਵੱਡੇ ਦਾ।
ਠੀਕ ਹੈ ਜੀ।
ਠੀਕ ਆ।
ਉਹ ਨਹੀਂ ਯਾਦ ਰਹਿੰਦੇ ਹੈ ਬਾਪੂ, ਇਹ ਇਹ ਨਿਸ਼ਾਨੀਆਂ ਪੱਕੀਆਂ ਯਾਦ ਨੇ?
ਪੱਕੀਆਂ ਲਾਹੌਰ ਮੈਂ ਤੁਹਾਨੂੰ ਐਵੇਂ ਦੱਸੀ ਕਿ ਮੈਂ ਤੁਹਾਨੂੰ- ਜਿਹੜਾ ਤੂੰ ਉਹ ਕਹਿੰਦਾ ਮੈਂ ਤੁਹਾਡੀ ਗੱਲ ਕਲਾ ਦਿੰਦਾ, ਜੇ ਨਾ ਬੰਦਾ ਬੋਲੇ ਤਾਂ ਕਿਉਂ?
ਆਹਾਂ। ਅੱਛਾ, ਕਈ ਵਾਰੀ ਮੈਂ ਕਿਹਾ ਕੋਈ ਕਹਿੰਦਾ ਵੀਡੀਓ ਬਣਾਉਣ ਦੇ ਮਾਰਿਆ ਨਹੀਂ ਕਰ ਲਿਆ।
ਨਾ, ਮੇਰਾ ਨਾਂ ਭਰੋ।
ਹੂੰ ਦੇਖੋ, ਬਾਹਲੀ ਅਨੋਖੀ ਡਾਇਰੀ ਆ ਨਾ ਫੋਨ ਨੰਬਰ ਵਾਲੀ, ਮੈਨੂੰ ਤਾਂ ਨਹੀਂ ਲੱਗਦਾ ਪੰਜਾਬ 'ਚ ਕਿਸੇ ਲਵੇ ਪੰਜਾਬ 'ਚ ਕਿਸੇ ਲਵੇ ਹੋਊ ਇਹੀ ਜੀ ਡਾਇਰੀ, ਮੈਨੂੰ ਨਹੀਂ ਲੱਗਦਾ।
ਇੱਕ ਤਾਂ ਸੱਪ ਵਾਲੇ ਨੇ। ਇੱਕ- ਇੱਕ ਤਾਂ- ਸੱਪ ਵਾਲੇ ਨੇ।
ਸੱਪ ਵਾਲੇ ਆ ਤੇਰੀ ਡਾਇਰੀ 'ਚ ਨਾ।
ਖੜ ਜਾ।
ਸੱਪ ਵਾਲੇ ਨੇਗੇ।
ਹੂੰ।
ਇੱਕ ਡੈਰੀ ਨੂੰ ਤਾਂ ਕਿਲੋ ਪਈਆਂ ਘਰੇ।
ਠੀਕ ਹੈ।
ਆ ਦੇਖੋ, ਆ ਤੁਹਾਡਾ ਨੰਬਰ ਪਿਆ, ਆ ਤੁਹਾਡਾ ਪਿਆ।
ਸਾਡੇ ਵਾਲੇ ਤੇ ਕੀ ਬਣਾਤਾ?
ਆ ਵੇਖ, ਆ ਟੰਗਾਂ ਜੀਆਂ ਵੇ।
ਠੀਕ ਹੈ, ਸਟੈਂਡ ਸਟੈਂਡ ਲਾਏ ਹੋਏ ਨੇ ਓਏ। ਠੀਕ ਹੈ, ਇਹ ਵੀ ਲੋਟ ਆ ਯਾਰ ਕੰਮ ਹਨਾ, ਜਿਹੜੀ ਚੀਜ਼ ਜਿਵੇਂ ਲੋਟ ਜੀ ਲੱਗਦੀ ਆ ਬਸ।
ਮੈਂ ਕਹਿੰਦਾ ਲੈ ਆ ਰਾਜਾ ਦਾ ਨੰਬਰ ਮਸੱਦ ਨਹੀਂ ਕੜਾਹੇ ਚ ਮਾਰਦੇ ਹੁੰਦੇ ਸੀ ਉਹ ਗੁੰਗੇ ਦਾ ਆ ਵੇ।
ਮਸੱਦ ਬਣਾਦਾ।
ਹੂੰ, ਤੂੰ ਹੋਰ ਕੀ ਆਪਾਂ ਹੀ ਕਰਨਾ ਆ ਵੀ ਉਹ ਉਹਦਾ ਸਰਜੇ ਦਾ ਨੰਬਰ ਆ ਆ ਫੇਰ ਉਹਦਾ ਆ ਗਿਆ ਸੂਰ ਵਾਲਾ ਦੇ ਮੁੰਡੇ ਦਾ ਨੰਬਰ, ਗੋਭੀ ਦਾ ਫੁੱਲ ਆ, ਮੰਜੇ ਵਾਲੇ ਦਾ ਨੰਬਰ ਆ।
ਹੂੰ।
ਆਪਾਂ ਇਹ ਦੋ ਮੰਜੇ ਜਿਹੜੇ ਟੁੱਟੇ ਭੱਜੇ ਬਿਲਡ ਕਰਦੇ।
ਇਹਦਾ ਲੋਟ ਆ ਕੰਮ ਹਨਾ।
ਆ ਤੱਕੜੀ ਵਾਲੇ ਦਾ, ਦੁਕਾਨ ਵਾਲੇ ਦਾ।
ਅੱਡ ਵੱਡੀ ਨਿਸ਼ਾਨੀ।
ਠੀਕ ਆ।
ਆਪਣੀ ਨਿਸ਼ਾਨੀ ਜਾਣੀ ਹੁਣ ਇਹ ਆ ਵੀ ਆ ਸਟੈਂਡ ਵਾਲੀ ਨਿਸ਼ਾਨੀ ਆ ਨਾ।
ਲੈ, ਹੋਰ ਮੈਂ ਹੁਣ ਕਿਹੜਾ ਪੜਿਆ, ਤੁਹਾਨੂੰ ਮੈਂ ਦੱਸੀ ਦਾ ਜਾਣਾ।